ਮੰਮੀ, ਗੱਲਾਂ ਤੇ ਤੁਸੀਂ ਵੀ ਬਥੇਰੀਆਂ ਪੁਲ ਬੰਨ੍ਹਦੇ ਜੇ। ਨਹੀਂ ਇਹਨੂੰ ਨਹੀਂ ਦੇਖਦਾ, ਪੈਣ ਪੱਚਰ ਕੇ ਤੁਰ ਪਈ ਰਸੋਈ, ਝੱਤ ਦਾ ਖਲਾਰਾ ਪਿਆ, ਗੋੜੇ ਗੋੜੇ ਭੰਡੋਰ ਪਈ ਆ ਤੇ ਕਿਤੇ ਮੈਂ ਨਹੀਂ ਪਤਾ ਨਹੀਂ ਲੱਗਣ ਡਿਆ ਕੀ ਬਣਿਆ ਵਾ। ਤੇ ਟਾਈਮ ਨਾਲ ਤਿਆਰ ਹੋ ਕੇ ਪੇਕੇ ਨਿਕਲ ਗਈ, ਬੰਦਾ ਥੋੜਾ ਬਹੁਤਾ ਤੇ ਕੰਮ ਕਰਾ ਦਿੰਦਾ ਵਾ। ਨਾਲੇ ਬਾਹਰ ਇੰਨੀ ਧੁੱਪ ਆ, ਹੁਣ ਇਹੋ ਜਿਹੇ ਚ ਕੌਣ ਕੰਮ ਕਰੇ? ਜਦੋਂ ਅਸੀਂ ਕੰਮ ਵੰਡ ਹੀ ਲਿਆ ਵਾ ਤੇ ਪਤਾ ਹੋਣਾ ਚਾਹੀਦਾ ਵੀ ਮੈਂ ਜੇ ਪੇਕੇ ਜਾਣਾ ਵਾ ਤੇ ਆਪਣਾ ਕੰਮ ਕਰਕੇ ਜਾਵਾਂ।
ਅੱਛਾ, ਮੈਂ ਕਰ ਲੈਨੀ ਆ, ਮੈਂ ਕਿਹੜੀ ਲਿੱਸੀ ਹੋ ਜਾਂਦੀ ਆ।
ਤੇ ਕਰ ਲਓ ਤੁਸੀਂ ਤੇ ਤਰਪਾਈਆਂ ਤੇ ਸੂਟ, ਹਨੇਰੀ ਆਈ ਜਿੱਦਾਂ ਕੋਈ ਸਾਇਆ ਹੁੰਦਾ ਜਿਨ੍ਹਾਂ ਦੇ ਫੜੇ ਆ। ਪਹਿਲਾਂ ਕੰਮ ਕਰ ਲਓ। ਨੀ ਕੁੜੀਏ, ਜਾ ਕੇ ਤੇ ਭਾਂਡੇ ਮਾਂਜ ਲਾ।
ਤੂੰ ਨਹਾ ਲਾ ਤੇ ਅੰਦਰ ਬਹਿ ਜਾ, ਲੰਮੇ ਪੈ ਜਾ, ਜਾ।
ਤੇ ਮੈਂ ਤੇ ਪੈਣਾ ਹੀ ਆ।
ਪੈ ਜਾ।
ਮੇਰੇ ਹਿੱਸੇ ਦੇ ਮੈਂ ਲੰਗਰ ਹੀ ਲਾਤਾ ਤੁਹਾਨੂੰ ਤੇ ਖਾ ਲਓ ਬਸ।
ਵੇਖਾਂ ਹਾਂ।
ਆਪਣਾ ਭਾਂਡੇ ਮਾਂਜ ਸਾਰੇ ਤੇ ਰਸੋਈ ਸਾਫ਼ ਕਰ ਲਾ, ਮਾਂ ਦੇ ਹਿੱਸੇ ਦਾ ਝਾੜੂ ਝੂੜੂ ਲਾ, ਕਮਰੇ ਕਰ ਸਫਾਈ। ਵਿਹਲੇ ਬਹਿ ਕੇ ਨਹੀਂ ਖਾਧੀਆਂ ਜਾਂਦੀਆਂ, ਕਰਨਾ ਪੈਂਦਾ, ਹੱਥ ਹਿਲਾਉਣਾ ਪੈਂਦਾ ਵਾ। ਸਕੂਲ ਵੇਖ ਲਿਆ ਵੀ ਸਕੂਲ ਜਾਣਾ, ਸਕੂਲ ਜਾਣਾ, ਪੜ੍ਹਾਈ ਗਾੜੀ ਕੀਤੀ ਆ। ਬਹਿ ਬਹਿ ਕੇ ਸਾਰਾ ਸਰੀਰ ਖਰਾਬ ਕਰ ਲਿਆ ਵਾ, ਇੰਨੀ ਮੋਟੀ ਹੋ ਗਈ ਆ। ਬੰਦਾ ਐਕਸੋ ਕੰਮ ਕਰਦਾ ਰਵੇ ਤੇ ਐਕਸਰਸਾਈਜ਼ ਹੁੰਦੀ ਰਹਿੰਦੀ ਆ।
ਨਹੀਂ ਸਾਹ ਲੱਲਾ, ਸਾਹ ਲੱਲਾ, ਕਿਉਂ ਇੰਨੀ ਤੂੰ ਕਿਤੇ ਤਪੀ ਆ? ਕੀ ਹੋਇਆ ਵਾ ਹੈ?
ਸਾਹ ਤੁਸੀਂ ਲੈਣ ਦਿੰਦੀਆਂ ਜੇ?
ਮੇਰੀ ਗੱਲ, ਜੇ ਉਹ ਪੇਕਿਆਂ ਨੂੰ ਗਈ ਆ ਤੇ ਉਹਨੇ ਆਪਣੇ ਪੇਕੇ ਜਾਣਾ ਨਹੀਂ ਸੀ?
ਤੇ ਕੰਮ ਕਰਕੇ ਜਾਵੇ ਜਾਣਾ ਵਾ, ਤੇ ਮੈਂ ਜਾਨੀ ਤੇ ਕੰਮ ਕਰਕੇ ਜਾਨੀ ਆ, ਛੱਡ ਕੇ ਨਹੀਂ ਜਾਂਦੀ। ਜੇ ਕਿਤੇ ਛੱਡ ਕੇ ਜਾਵਾਂ ਤੇ ਤੁਸੀਂ ਘਰ ਸਿਰ ਤੇ ਚੁੱਕਣੇ ਲੈ ਲੈਂਦੀਆਂ ਜੇ ਵੀ ਉਦਾਂ ਚਲ ਗਈ, ਨਿਕਲ ਗਈ ਆ।
ਹਾਏ ਨੀ ਤੂੰ ਕਾਂ ਕਿੱਥੋਂ ਖਾ ਆਈ ਆ? ਤੂੰ ਕਿਉਂ ਪਿੱਛੋਂ ਕਾਂ ਖਾ ਕੇ ਆਈ ਆ?
ਆਹੋ, ਮੈਂ ਹੀ ਕਾਂ ਖਾਦੇ, ਤੁਸੀਂ ਤੇ ਬਸ।
ਹਾਏ ਨਹੀਂ ਸੁਣਦੀ ਨਹੀਂ ਕਿਤੇ। ਸਵੇਰੇ ਉੱਠੀ ਸੀ ਨਾ, ਚਾਹ ਤੈਨੂੰ ਦੇ ਕੇ ਗਈ ਨਾ, ਆਟਾ ਗੁੱਧਾ, ਰੋਟੀਆਂ ਲਾਈਆਂ, ਅੰਦਰ ਦੀ ਸਫਾਈ ਕੀਤੀ।
ਰੋਟੀਆਂ ਮੈਂ ਲਾਈਆਂ ਵਾ, ਆਟਾ ਹੀ ਗੁੰਨ ਕੇ ਰੱਖ ਗਈ ਅਗਲੀ। ਉਹ ਵੀ ਭੁਲੇਖੇ ਨਾਲ ਗੁੱਝ ਗਿਆ ਵੀ ਖਰੇ ਅੱਜ ਰੋਟੀ ਦੀ ਵਾਰੀ ਮੇਰੀ ਆ, ਰੋਟੀ ਦੀ ਵਾਰੀ ਮੇਰੀ। ਜਦੋਂ ਪਤਾ ਲੱਗਾ ਵੀ ਵਾਰੀ ਇਹਦੀ ਆ ਤੇ ਆਟਾ ਕਾਹਦਾ ਗੁੰਨਿਆ ਤੇ ਸਾਰਾ ਧੰਦਾਲ ਹੀ ਛੱਡ ਗਈ ਵੀ ਕਰ ਹੀ ਲੈਣਾ ਵਾ।
ਮੈਨੂੰ ਤਾਂ ਲੱਗਦਾ ਵਾ ਵੀ ਪਹਿਲਾਂ ਮੈਂ ਤੇਰਾ ਮੂੰਹ ਇਹਦੇ ਨਾਲ ਨਾ ਸੀਂਦਾ, ਤੂੰ ਮੈਨੂੰ ਬਹੁਤ ਦੁਖੀ ਕੀਤਾ ਵਾ, ਲਿਆ ਤੇਰਾ ਮੂੰਹ ਸੀਂਦਾ ਪਹਿਲਾਂ।
ਮਾਤਾ, ਆਪਣਾ ਸੀਲਾ ਤੇ ਆਪਣੀ ਨਿੱਕੀ ਨਹੁੰ ਦਾ ਸੀਲਾ ਵੱਡੀ ਦਾ, ਠੀਕ ਆ? ਮੇਰਾ ਸੀਨ ਦੀ ਲੋੜ ਨਹੀਂ ਆ, ਮੇਰਾ ਸੀਤਾ ਹੀ ਆ।
ਤੂੰ ਆਪਣੀ ਮਾਂ ਨੂੰ ਵੀ ਪਲਟ ਕੇ ਏਦਾਂ ਜਵਾਬ ਦਿੰਦੀ ਹੁੰਦੀ ਆ?
ਮਾਂ ਮੇਰੀ ਏਦਾਂ ਨਹੀਂ ਕਰਦੀ, ਹਾਂ, ਜਿੱਦਾਂ ਤੁਸੀਂ ਕਰਦੇ ਤੁਸੀਂ ਤਾਂ ਰਲ ਗਈਆਂ ਜੇ।
ਹੈਂ? ਇੰਨਾ ਬੋਲਦੀ, ਇੰਨਾ ਬੋਲਦੀ, ਪਤਾ ਨਹੀਂ ਕਿਉਂ ਇਹਦੇ ਦਿਮਾਗ 'ਚ ਕੀ ਵੜ ਗਿਆ ਜਿਹੜਾ ਬੋਲੀ ਜਾਂਦੀ, ਬੋਲੀ ਜਾਂਦੀ।
ਸ਼ਦੈਣ ਆ ਨਾ ਜਿਹੜਾ ਮੈਂ ਬੋਲਦੀ ਆ, ਮੇਰੇ ਦਿਮਾਗ 'ਚ ਨੁਕਸ ਪੈ ਗਿਆ ਵਾ।
ਮੈਂ ਪਿਆ ਹੀ ਆ ਤਾਂ ਤਾਂ ਹੀ ਏਦਾਂ ਕਰਦੀ ਆ, ਟਿਕਣ ਨਹੀਂ ਦਿੰਦੀ ਕਿਤੇ ਕੁੜੀ ਨੂੰ ਵੀ ਵਿਚਾਰੀ ਨੂੰ।
ਨੀ ਸਾਰਾ ਕੰਮ ਕਰ ਲਈ ਹੁਣ। ਮੇਰੀ ਗੱਲ ਸੁਣ, ਭਾਂਡੇ ਮਾਂਜ ਕੇ ਸਾਰੀ ਸਲੈਬ ਸਾਫ਼ ਕਰਕੇ ਸਾਰਾ ਕੂਕਰ ਕਾਕਰ ਸਬਜ਼ੀ ਕੱਢ ਕੇ ਤੇ ਫਰਿੱਜ ਲਾ ਦੇ ਤੇ ਸਾਰੀ ਸਫਾਈ ਕਰਕੇ ਤੇ ਪੋਚੇ ਲਾ ਲੈ ਮੇਰੀ ਧੀ, ਠੀਕ ਆ? ਕਰਿਆ ਕਰ ਜਦੋਂ ਛੁੱਟੀ ਹੁੰਦੀ ਆ। ਮਾਂ ਤੇਰੀ ਨੇ ਤਾਂ ਤੈਨੂੰ ਵਿਗਾੜ ਦੇਣਾ, ਬਗਾਨੇ ਘਰ ਜਾਣਾ ਵਾ, ਕੰਮ ਸਿੱਖਣਾ ਪੈਂਦਾ ਪੁੱਤ। ਚੰਗਾ ਚੱਲ।
ਕਿੱਦਾਂ ਕੰਮ ਕਰੀਦੇ ਆ। 6 ਮਹੀਨੇ ਚੁੱਪ ਕਰਕੇ ਇੱਥੇ ਆ ਜਾ, ਉਹਦੀ ਅਕਲ ਟਿਕਾਣੇ ਆ ਜੂਗੀ। ਤੈਨੂੰ ਕੰਮ ਲਾ ਛੱਡਦੀ ਆ, ਆਪ ਉਹ ਵਿਹਲੀ ਰਹਿੰਦੀ ਆ। ਜੇ 6 ਮਹੀਨੇ ਇੱਥੇ ਰਹੇਗੀ ਨਾ ਤੇ ਉਹਨੇ ਐਂ ਵੇਖ ਲਈ ਤੇ ਕੰਨ 'ਚ ਪਈ ਰਹੂ ਤੇ ਗੱਲ ਕਰੀ।
ਗੱਲ ਤੇ ਤੁਹਾਡੀ ਠੀਕ ਹੈ ਡੈਡੀ, ਪਰ ਮੈਂ ਜੇ ਇੱਥੇ ਵੀ ਆ ਕੇ ਬਹਿਨੀ ਆ, ਮੈਨੂੰ ਕੋਈ ਲਾਂਭਾ ਨਹੀਂ ਇੱਥੇ ਆਣ ਕੇ ਬਹਿਣ ਦਾ। ਮੇਰੇ ਪੇਕਿਆਂ ਦਾ ਘਰ ਆ, ਮੈਂ 100 ਵਾਰੀ ਆਵਾਂ। ਪਰ ਭਾਬੀ ਦੇ ਸੁਭਾਅ ਦਾ ਤੁਹਾਨੂੰ ਪਤਾ, ਜਿੱਦਣ ਮੈਂ ਇੱਥੇ ਆ ਗਈ ਤੇ ਮੈਂ ਤੇ ਉਹਦੀ ਸ਼ਰੀਕਣੀ ਬਣ ਕੇ ਬਹਿ ਜਾਣਾ ਵਾ। ਜਿੰਨਾ ਚਿਰ ਤੁਸੀਂ ਜੇ ਉਨਾ ਚਿਰ ਤੇ ਆ ਮੈਨੂੰ ਕੋਈ ਡਰ ਨਹੀਂ, ਤੇ ਕੱਲ ਨੂੰ ਮੇਰਾ ਭਰਜਾਈ ਨਾਲ ਵੈਰ ਪਊਗਾ, ਤੁਹਾਨੂੰ ਪਤਾ ਵਾ। ਫਿਰ ਇਦਾਂ ਮੈਨੂੰ ਇਹ ਆ ਵੀ ਚੱਲ ਪੇਕਿਆਂ ਦੀ ਸਾਂਝ ਨਾ ਖਰਾਬ ਹੋਵੇ, ਤੁਹਾਡੇ ਮਗਰੋਂ ਵੀ ਮੈਂ ਇੱਥੇ ਆਉਣ ਜਾਣ ਜੋਗੀ ਰਵਾਂ। ਤੇ ਉੱਥੇ ਤੇ ਜਿੱਦਾਂ ਕਿੱਦਾਂ ਮੈਂ ਆਪਣੇ ਦਿਨ ਕੱਟਣ ਡਈ ਆ ਤੇ ਮੇਰੇ ਲੰਘਦੇ ਜਾਣ ਡੇ, ਕੁੜੀ ਜਵਾਨ ਹੋ ਗਈ, ਕਿਤੇ ਉਹਨੂੰ ਕੰਮ ਧੰਦੇ ਲੱਗ ਗਈ ਤੇ ਮੇਰੇ ਹੋਰ ਦਿਨ ਮੋੜ ਆਉਣੇ ਜਿਹੜੇ ਹੁਣ ਮੇਰੇ ਰੱਬ ਨੇ ਹੀ ਮੇਰੇ ਤੇ ਪਾਤੇ ਆ। ਤੁਸੀਂ ਦੱਸੋ ਵੀ ਉਹ ਤੁਸੀਂ ਜਾਂ ਹੋਰ ਕੋਈ ਕਿਵੇਂ ਮੇਰੇ ਨਾਲ ਵੰਡਾ ਲੂਗਾ? ਕੀਤੀਆਂ ਤੇ ਰੱਬ ਦੀਆਂ ਵਾ ਤੇ ਮੈਨੂੰ ਝੱਲਣੀਆਂ ਪੈਣ ਡਈਆਂ ਵਾ।
ਇਹ
ਇਹੋ ਗੱਲੋਂ ਤੇ ਦੀਪ ਅਸੀਂ ਲੱਕੋ ਫਾਹੇ ਆਏ ਆ। ਹੋਰ ਪੈਸਾ ਧੇਲਾ ਤਾਂ ਤੈਨੂੰ ਚੱਲ ਉੱਥੇ ਅਸੀਂ ਦੇ ਹੀ ਆਉਂਦੇ ਆ, ਪਰ ਇਹਦਾ ਕਰਕੇ ਤਾਂ ਤੈਨੂੰ ਅਸੀਂ ਡਰਦੇ ਆਂਦੇ ਨਹੀਂ ਵੀ ਇੱਥੇ ਆ ਜਾ ਤੂੰ।
ਮੈਂ ਤੇ ਆਪ ਹੈਰਾਨ ਆ, ਮੰਮੀ ਬਿਮਾਰ ਆ, ਭਾਬੀ ਪੇਕੇ ਬੈਠੇ ਆ, ਤੇ ਭਲਕੇ ਜੇ ਮੈਂ ਆ ਗਈ ਤਾਂ ਉਹਨੇ ਜਿਹੜਾ ਮਾੜਾ ਮੋਟਾ ਆਉਂਦੀ ਜਾਂਦੀ ਉਹਨੇ ਤੇ ਉਹ ਵੀ ਆਉਣੋਂ ਹਟ ਜਾਣਾ ਇੱਥੇ। ਉਹਨੇ ਕਹਿਣਾ ਧੀ ਬੈਠੀ ਮੈਂ ਤਾਂ ਨਹੀਂ ਜਾਂਦੀ, ਆਉਂਦੀ ਤੇ ਉਹ ਨਹੀਂ ਆ ਤੇ ਬਹਾਨਾ ਉਹਨੇ ਮੇਰਾ ਬਣਾ ਕੇ ਰੱਖ ਦੇਣਾ ਵੀ ਮੈਂ ਉਹਦੇ ਕਰਕੇ ਨਹੀਂ ਆਉਂਦੀ। ਚੱਲ ਜੇ ਤੇ ਆਪਣੇ ਮੂੰਹੋਂ ਮੈਨੂੰ ਕਵੇ ਵੀ ਤੂੰ ਇੱਥੇ ਆ ਜਾ ਤੇ ਫਿਰ ਤੇ 5-10 ਸਾਲ ਮੈਂ ਕੱਟ ਵੀ ਲਵਾਂ, ਕੋਈ ਗੱਲ ਵੀ ਨਹੀਂ ਆ। ਪਰ ਜੇ ਏਦਾਂ ਮੈਂ ਏਦਾਂ ਚੁੱਪ ਕੀਤੇ ਆਣ ਕੇ ਬਹਿ ਜਾਂਦੀ ਆ ਤੇ ਗੱਲ ਸਾਰੀ ਮੇਰੇ ਸਿਰ ਤੇ ਆ ਜਾਣੀ ਆ ਵੀ ਇਹ ਆਣ ਕੇ ਬਹਿੰਦੀ ਆ ਤੇ ਮੈਂ ਤਾਂ ਘਰੋਂ ਜਾਂਦੀ ਆ।
ਮੈਂ ਤੈਨੂੰ ਇੱਕ ਗੱਲ ਦੱਸਾਂ, ਜੇ ਤੂੰ ਹਾਂ ਗੱਲਾਂ ਸੋਚਦੀ ਰਹੀ ਨਾ ਤੇ ਦਵਿੰਦਰ ਕਦੀ ਵੀ ਤੇਰੇ ਕੋਲ ਸਿੱਧੀ ਨਹੀਂ ਹੋ ਸਕਦੀ। ਇੱਥੇ ਆਵੇਂਗੀ, ਉਹਨੂੰ ਆਪ ਹੱਥੀਂ ਕੰਮ ਕਰਨਾ ਪਊਗਾ, ਫੇਰ ਉਹਨੂੰ ਪਤਾ ਲੱਗੂਗਾ ਵੀ ਕਿੱਦਾਂ ਕੰਮ ਹੁੰਦੇ ਆ।
ਉਹ ਤੇ ਗੱਲ ਠੀਕ ਆ,
ਇਹੋ ਗੱਲ ਤੇ ਅਸੀਂ ਚਾਹੁਣ ਡਏ ਆ ਵੀ ਆਪਣੇ ਮੂੰਹੋਂ ਆਖੇ ਕਿ ਤੂੰ ਦੀਪ 4 ਸਾਲ ਇੱਥੇ ਆ ਜਾ, ਪਰ ਉਹ ਆਂਦੀ ਨਹੀਂ ਨਾ, ਜਾ ਵੜਦੀ ਪੇਕੇ। ਉਹਨੂੰ ਤਾਂ ਪਤਾ ਨਹੀਂ ਤੇਰਾ ਕਾਹਦਾ ਇੰਨਾ ਸਾੜਾ ਪਿਆ ਵਾ।
ਤੈਨੂੰ ਇਸ ਗੱਲ ਦਾ ਪਤਾ ਨਹੀਂ, ਤੂੰ ਦਵਿੰਦਰ ਦੀਆਂ ਸ਼ਹਿ ਲੈਨੀ ਆ। ਭਰਜਾਈ ਜੇ ਜ਼ਿਆਦਾ ਮੇਰੇ ਸਾਹਮਣੇ ਬੋਲ ਵੀ ਨਹੀਂ ਸਕਦੀ, ਤੈਨੂੰ ਜਿੱਦਣ ਬੋਲੂਗੀ ਨਾ ਜ਼ਿਆਦਾ, ਮੈਂ ਆਪੇ ਸਾਂਭ ਲੂ ਉਹਨੂੰ।
ਉਹ ਤੇ ਗੱਲ ਠੀਕ ਹੈ, ਮੈਨੂੰ ਪਤਾ ਵਾ ਤੁਹਾਡੇ ਸਾਹਮਣੇ ਉਹਨੇ ਮੈਨੂੰ ਕੀ ਕਹਿਣਾ ਵਾ। ਪਰ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਵੀਰ ਉਹਨੂੰ ਡੱਕਦਾ ਡੁੱਕਦਾ ਕਿਉਂ ਨਹੀਂ ਆ? ਖਰਚਾ ਖੁਰਚਾ ਭੇਜਦਾ ਵਾ ਕੀ? ਕਿੱਥੇ ਜਾਂਦੀ ਉਹਦੀ ਕਮਾਈ, ਕੀ ਕਰਦੇ ਆ ਉਹ?
ਥੋੜਾ ਜਿਹਾ ਖਰਚਾ ਭੇਜਦਾ ਵਾ, ਦਵਾਈ ਦੂਈ ਸਾਡੀ ਆ ਜਾਂਦੀ ਆ, ਬਾਕੀ ਉਹਨੂੰ ਹੀ ਭੇਜਦਾ ਵਾ, ਸਾਨੂੰ ਨਹੀਂ ਭੇਜਦਾ।
ਆਹ ਤੇ ਜਿੱਦਣ ਮੈਂ ਆਣ ਕੇ ਬਹਿ ਗਈ, ਜਿਹੜੇ ਤੁਹਾਨੂੰ ਦਵਾਈ ਜੋਗੇ ਦਿੰਦਾ ਅਗਲੀ ਉਹ ਵੀ ਬੰਦ ਕਰਾ ਦੂਗੀ।
ਤੇ ਫੇਰ ਕੀ ਆ, ਮੈਂ 6-7 ਪੈਲੀਆਂ ਵਾਹੁਣ ਡਿਆ ਵਾਂ ਤੇ ਤੇਰੇ ਤੇ ਕੋ ਥੋੜੇ ਖਰਚ ਆ ਜਾਣਗੇ, ਮੇਰੇ ਤੇ ਕੁਛ ਨਹੀਂ ਹੋਣ ਡਿਆ ਇੱਥੇ। ਤੂੰ ਤੇ ਇਦਾਂ ਗੱਲਾਂ ਕਰਦੀ ਆ ਜਿੱਦਾਂ ਇੱਥੇ ਸਾਡੀ ਕੋਈ ਵਰਤੀ ਨਹੀਂ। ਅਸੀਂ ਘਰ ਬਣਾਇਆ, ਪੈਲੀ ਮੈਂ ਸਾਂਭਣ ਡਿਆ, ਠੀਕ ਆ? ਮੈਂ ਕੁਛ ਨਹੀਂ ਕੀਤਾ ਜ਼ਿੰਦਗੀ ਦੇ ਵਿੱਚ। ਜੇ ਤੂੰ ਨਾਲ ਲੈ ਕੇ ਆਈ ਨਾ ਕੁੜੀਆਂ, ਤੇ ਮੈਂ ਤੇਰੇ ਨਾਲ ਬਿਲਕੁਲ ਗੁੱਸੇ ਹੀ।
ਲੈ ਦੀਪ, ਹੁਣ ਪਿਓ ਤੇਰੇ ਨੇ ਵੀ ਤੇਰੇ ਨਾਲ ਮੂੰਹ ਵੱਟ ਲੈਣਾ। ਦੀਪ, ਤੈਨੂੰ ਆਪਣੇ ਪਿਓ ਦੇ ਸੁਭਾਅ ਦਾ ਨਹੀਂ ਪਤਾ ਕਿੰਨਾ ਕੌੜਾ ਸੁਭਾਅ ਵਾ ਉਹਦਾ। ਜਿੱਦਣ ਦੇ ਤੇਰੇ ਕੋਲ ਅਸੀਂ ਗਏ ਆ ਨਾ, ਉਦਣ ਦਾ ਦਵਿੰਦਰ ਨੂੰ ਬੋਲਦੀ ਸੁਣ ਕੇ ਆਣ ਕੇ ਤੇ ਬੜਾ ਪਰੇਸ਼ਾਨ ਰਹਿੰਦਾ ਵਾ। ਤੇ ਤੂੰ ਚੁੱਪ ਕਰਕੇ ਚੱਲ ਆ ਜਾ ਕੁੜੀਆਂ ਲੈ ਕੇ ਕਹਿੰਦਾ ਵਾ, ਤੇ ਸਾਰੀ ਉਮਰ ਤੇ ਉਹਦੇ ਗੋਡੇ ਘਸ ਕੇ ਕਮਾਈ ਕਰਦੇ ਤੇ ਕਿੱਦਾਂ ਘਰ ਬਾਰ ਬਣਾਇਆ, ਤੇ ਸਾਡੀ ਇੰਨੀ ਵੱਟ ਤੇ ਵੀ ਨਹੀਂ ਹੈਗੀ ਵੀ ਅਸੀਂ ਕੁੜੀ ਨੂੰ ਇੱਥੇ 4 ਸਾਲ ਰੱਖ ਸਕਦੇ ਆ। ਤੇਰਾ ਅਸੀਂ ਇੰਨਾ ਦੁੱਖ ਨਹੀਂ ਵੰਡਾ ਸਕਦੇ।
ਮੰਮੀ, ਤੁਸੀਂ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਤੁਸੀਂ ਗੱਲ ਨੂੰ ਸਮਝਦੇ ਨਹੀਂ ਜੇ। ਆਉਣ 'ਚ ਮੈਨੂੰ ਕੋਈ ਇਤਰਾਜ਼ ਨਹੀਂ ਆ, ਮੈਂ 20 ਵਾਰੀ ਆਵਾਂ, ਪਰ ਮੇਰੇ ਕਰਕੇ ਤੁਹਾਡਾ ਘਰ ਖਰਾਬ ਹੋ ਜਾਊਗਾ, ਮੈਂ ਇਸ ਗੱਲ ਤੋਂ ਡਰਦੀ ਆ ਵੀ ਮੁੜ ਕੇ ਇੱਥੇ ਉੱਥੋਂ ਦੀ ਲੜਾਈ ਇੱਥੇ ਆਣ ਕੇ ਪੈ ਜਾਊਗੀ, ਕੀ ਫਾਇਦਾ ਹੋਊਗਾ। ਦੂਜੀ ਗੱਲ ਇਹ ਵੀ ਆ, ਹੁਣ ਤੇ ਮੇਰੀ ਸੱਸ ਮੇਰੇ ਨਾਲ ਆ, ਮੇਰਾ ਹਰ ਦੁੱਖ ਸੁੱਖ ਸੁਣਦੀ ਆ। ਕੱਲ੍ਹ ਨੂੰ ਹੈ ਤੇ ਆਖਣ ਵੀ ਕੁੜੀਆਂ ਲੈ ਕੇ ਚਲ ਗਈ, ਤੇ ਜਿਹੜਾ ਮੇਰਾ ਉੱਥੇ ਮਾਸਾ ਭੋਰਾ ਹਿੱਸਾ ਵਾ, ਅਗਲੇ ਉਹ ਵੀ ਖਤਮ ਕਰ ਦੇਣ, ਕਹਾਣੀ ਮੁਕਾ ਦੇਣ ਵੀ ਚਲ ਗਈ ਸੀ ਤੇ ਹੁਣ ਇੱਥੇ ਦਾ ਕੱਖ ਨਹੀਂ ਹੈਗਾ। ਮੈਂ ਸਾਰੇ ਪਾਸੇ ਸੋਚਦੀ ਆ, ਤੁਸੀਂ ਇੱਕ ਪਾਸੇ ਵਹਿੰਦੇ ਜੇ।
ਦੀਪ, ਵੇਖ ਲਾ, ਤੂੰ ਆਪਣਾ ਤੇ ਸੋਚਦੀ ਨੀ, ਦੂਜਿਆਂ ਦਾ ਸੋਚਦੀ ਆ। ਇੱਥੇ ਕਿਹੜਾ ਕੋਈ ਨਿਆਣਾ ਸੀ? ਨਿਆਣਾ ਹੋਵੇ ਤਾਂ ਸਾਡਾ ਵੀ ਨਾਲ ਜੀ ਲੱਗਾ ਰਹਿੰਦਾ ਵਾ, ਪਰ ਤੂੰ ਇਹ ਵਾ ਵੀ ਆਪਣੀ ਜ਼ਿੰਦਗੀ ਵੱਲ ਨਹੀਂ ਸੋਚਦੀ, ਤੂੰ ਦੂਜਿਆਂ ਦਾ ਹੀ ਸੋਚਦੀ ਆ।
ਮੰਮੀ, ਤੁਸੀਂ ਸਾਰੇ ਏਦਾਂ ਹੀ ਕਰਦੇ ਰਹਿੰਦੇ ਜੇ, ਤੁਸੀਂ ਇਹ ਨਹੀਂ ਸੋਚਦੇ ਵੀ ਜੇ ਮੇਰਾ ਟਾਈਮ ਲੰਘਣ ਡਿਆ ਵਾ ਤੇ ਮੈਂ ਲੰਘਾਈ ਜਾਣ ਡਈ ਆ। ਮੈਂ ਨਹੀਂ ਚਾਹੁੰਦੀ ਵੀ ਮੈਂ ਐਵੇਂ ਜੀ ਜੀ ਕੋ ਗੱਲਾਂ ਕਰਾਵਾਂ। ਪਹਿਲਾਂ ਮੈਂ ਉੱਥੇ ਦਵਿੰਦਰ ਦੀਆਂ ਸੁਣਦੀ, ਮੁੜ ਕੇ ਮੈਂ ਇੱਥੇ ਆਣ ਕੇ ਭਾਬੀ ਦੀਆਂ ਸੁਣੂਗੀ, ਫਿਰ ਮੇਰਾ ਜ਼ਿਆਦਾ ਦਿਲ ਦੁਖਣਾ ਵਾ। ਤੇ ਇਦਾਂ ਤੇ ਮੈਨੂੰ ਚੱਲ ਇਹ ਮੈਨੂੰ ਤੁਹਾਡੀ ਇਹੋ ਹੁੰਦਾ ਵਾ ਵੀ ਤੁਸੀਂ ਸਹੀ ਸਲਾਮਤ ਸੁੱਖ ਸਾਂਦ ਦਾ ਮੈਨੂੰ ਸੁਣਾ ਜਾਂਦਾ ਰਵੇ। ਮੇਰੇ ਜਿਵੇਂ ਤਿਵੇਂ ਦਿਨ ਲੰਘਣ ਡਿਆ, ਮੈਂ ਲੰਘਾਉਣ ਡਈ ਆ। ਤੁਸੀਂ ਏਦਾਂ ਡੈਡੀ ਨੂੰ ਤੁਸੀਂ ਨਹੀਂ ਕਹਿ ਸਕਦੇ ਵੀ ਏਦਾਂ ਨਾ ਕਰਨ। ਜੇ ਮੈਂ ਉੱਧਰੋਂ ਦੁਖੀ ਆ ਤੇ ਮੈਨੂੰ ਇੱਧਰੋਂ ਵੀ ਤੁਸੀਂ ਦੁਖੀ ਕਰਦੇ ਜੇ ਫਿਰ।
ਚੱਲ ਮਨ ਨਾ ਖਰਾਬ ਕਰ, ਅਸੀਂ ਤੇਰੇ ਭਲੇ ਵਾਸਤੇ ਹੀ ਕਹਿਣ ਡਏ ਆ, ਐਵੇਂ ਤੂੰ ਰੋਈ ਜਾਣ ਡਈ ਆ।
ਮੰਮੀ, ਮੇਰੀ ਗੱਲ ਸੁਣੋ, ਉੱਥੇ ਮੇਰੇ ਹੁਣ ਸਵਾਈ ਦਾ ਕੰਮ ਕਿੱਡਾ ਸੋਹਣਾ ਚੱਲਿਆ ਵਾ, ਵਾਧੂ ਮੇਰੇ ਉੱਥੇ ਪੱਕੇ ਗਾਹਕ ਲੱਗੇ ਆ। ਜੇ ਇੱਕ ਮੌਕੇ ਮੈਂ ਉੱਥੋਂ ਇੱਕ ਵਾਰੀ ਉੱਠ ਕੇ ਆ ਗਈ ਤੇ ਇੱਥੇ ਆਣ ਕੇ ਮੁੜ ਕੇ ਮੈਂ 6 ਮਹੀਨਿਆਂ ਬਾਅਦ ਜਾ ਕੇ ਜੇ ਉੱਥੇ ਕੰਮ ਕਰਨਾ ਵੀ ਚਾਹਿਆ ਆ ਤੇ ਮੁੜ ਕੇ ਨਾ ਮੈਂ ਉੱਧਰ ਜੋਗੀ, ਉੱਤੋਂ ਦਵਿੰਦਰ ਨੇ ਵੱਖਰੀਆਂ ਗੱਲਾਂ ਕਰਨੀਆਂ, ਗਈ ਹੀ ਹੁਣ ਕਿਉਂ ਆ ਗਈ, ਮੈਂ ਸਗੋਂ ਜ਼ਿਆਦਾ ਫਸ ਜਾਣਾ ਵਾ ਚਾਰੇ ਪਾਸੇ। ਮੁੜ ਕੇ ਨਾ ਮੈਂ ਇੱਥੋਂ ਜੋਗੀ ਰਹਿਣਾ, ਨਾ ਮੈਂ ਉੱਥੋਂ ਜੋਗੀ ਰਹਿਣਾ ਵਾ। ਤੁਸੀਂ ਮੈਨੂੰ ਏਦਾਂ ਨਾ ਕਰਿਆ ਕਰੋ, ਤੁਸੀਂ ਡੈਡੀ ਨੂੰ ਕਹੋ ਮੈਨੂੰ ਚੜਾ ਆਉਣ, ਮੈਂ ਜਾਣਾ ਵਾ।
ਤੇ ਅੱਜ ਰਹਿਣਾ ਨੀਗਾ?
ਨਹੀਂ ਮੰਮੀ, ਮੈਂ ਨਿਆਣੀ ਨੂੰ ਘਰੇ ਛੱਡ ਕੇ ਆਈ ਹਾਂ, ਮੇਰੇ ਬਗੈਰ ਤਾਂ ਉਹ ਮਿੰਟ ਨਹੀਂ ਰਹਿੰਦੀ। ਉਹ ਤਾਂ ਫਿਰ ਵੀ ਮੰਮੀ ਨੇ ਮੈਨੂੰ ਕਿਹਾ ਵੀ ਤੇਰਾ ਧਿਆਨ ਆ ਵਿੱਚ ਤੇ ਜਾ ਮਿਲਿਆ। ਮੈਂ ਐਂ ਵੀ ਕਹੀ ਜਾਂਦੀ ਹਾਂ ਵੀ ਫੋਨ ਨਹੀਂ ਕੋਈ ਚੁੱਕਣ ਡਿਆ ਤੇ ਚਿੰਤਾ 'ਚ ਹਾਂ, ਤੇ ਮੈਂ ਤਾਂ ਆ ਗਈ ਹਾਂ, ਮੈਂ ਰਹਿਣਾ ਨਹੀਂ ਆ।
ਚੱਲ ਉਹ ਤੇ ਤੈਨੂੰ ਚੜਾ ਆਉਂਦਾ ਬੱਸੇ, ਪਰ ਉਹਦਾ ਵੀ ਮਨ ਜਿਹੜਾ ਦੁਖੀ ਜਿਹਾ ਹੀ ਆ ਕੋ।
ਤੁਸੀਂ ਉਹਨਾਂ ਨੂੰ ਸਮਝਾ ਦਿਆ ਕਰੋ ਵੀ ਕੋਈ ਗੱਲ ਨਹੀਂ ਆ, ਨਾ ਦੱਸਿਆ ਕਰੋ ਕੋਈ ਗੱਲ ਉਹਨਾਂ ਨਾਲ, ਨਾ ਕਰਿਆ ਕਰੋ।
ਮੈਂ ਕਿੱਥੇ ਦੱਸਦੀ ਆ, ਉਹ ਤੇ ਜਿੱਦਣ ਦਾ ਤੈਨੂੰ ਅੱਖੀਂ ਵੇਖ ਆਇਆ ਉਦਣ ਦਾ ਹੀ ਪਰੇਸ਼ਾਨ ਜਿਹਾ ਰਹਿੰਦਾ ਵਾ। ਪਹਿਲਾਂ ਤਾਂ ਮੈਂ ਬਥੇਰੇ ਪਰਦੇ ਪਾਉਂਦੀ ਰਹੀ ਆ।
ਤੇ ਤੁਸੀਂ ਕਿਹੜਾ ਮੈਨੂੰ ਫੋਨ ਕਰਕੇ ਗਏ? ਮੈਨੂੰ ਫੋਨ ਕਰਕੇ ਜਾਂਦੇ ਆ ਤੇ ਮੈਂ ਉੱਥੇ ਕੋਈ ਗੱਲ ਹੀ ਨਹੀਂ ਸੀ ਦਵਿੰਦਰ ਨੂੰ ਕਰਨ ਦੇਣੀ, ਮੈਂ ਤੇ ਮੌਕੇ ਤੇ ਆਪ ਕੋਲ ਹੋਣਾ ਸੀ। ਮੈਂ ਨਹੀਂ ਹਾਂ ਕੋਲ ਤੇ ਉਹਦੀਆਂ ਗੱਲਾਂ ਹੋ ਗਈਆਂ, ਤੁਹਾਨੂੰ ਸੁਣਨੀਆਂ ਪੈ ਗਈਆਂ।
ਮੇਰੀ ਸੁਣੋ ਗੱਲ, ਏਦਾਂ ਮੂੰਹ ਵੱਟਿਆਂ ਕੁੜੀ ਨਾਲ ਨਹੀਂ ਸਰਨਾ, ਉਹਦੇ ਸਿਰ ਤੇ ਪਿਆਰ ਦੇ ਤੇ ਉਹਨੂੰ ਤੋਰ ਕੇ ਆ। ਜੇ ਉਹ ਕਹਿੰਦੀ ਆ ਮੇਰਾ ਉੱਥੇ ਟਾਈਮ ਪਾਸ ਹੁੰਦਾ ਵਾ ਤੇ ਕੋਈ ਗੱਲ ਨਹੀਂ, ਨਾ ਘਰ ਰੱਖਿਆ ਧੀਆਂ ਨੂੰ ਗੁਜ਼ਾਰਾ ਹੁੰਦਾ ਵਾ।
ਜਦੋਂ ਉਹ ਗੱਲ ਕੋਈ ਸਾਡੀ ਮੰਨਦੀ ਨਹੀਂ, ਸਾਨੂੰ ਕਿਸੇ ਬੰਨੇ ਲੱਗਣ ਦਿੰਦੀ ਨਹੀਂ, ਤੇ ਫਿਰ ਗੁੱਸਾ ਨਹੀਂ ਆਉਂਦਾ? ਗੁੱਸਾ ਤਾਂ ਆਉਂਦਾ, ਮੂੰਹ ਮੈਂ ਉਹਦੇ ਨਾਲ ਕਾਹਦਾ ਵੱਟਣਾ ਵਾ, ਪਰ ਮੈਂ ਥੋੜ੍ਹਾ ਜਿਹਾ ਡਰਾਵਾ ਹੀ ਮਾਰਿਆ ਵਾ ਵੀ ਜੇ ਸ਼ਾਇਦ ਇੱਥੇ ਆ ਹੀ ਜਾਵੇ ਤੇ ਉਹਨੂੰ ਵੀ ਪਤਾ ਲੱਗ ਜੇ, ਦਵਿੰਦਰ ਨੂੰ ਵੀ।
ਚੱਲ ਕੁੜੀਆਂ ਧੀਆਂ ਜਿਹੜੀਆਂ ਘਰ ਬਾਹਲਿਆ ਨੀ ਗੁਜ਼ਾਰਾ ਹੁੰਦਾ, ਉਹਨੂੰ ਪਿਆਰ ਦੇ ਤੇ ਉਹਨੂੰ ਬੱਸੇ ਚੜਾ ਕੇ ਆ, ਤੇ ਨਾਲੇ ਪੈਸੇ ਦੇ ਥੋੜੇ ਜਿਹੇ ਉਹਨੂੰ ਦੇਣੇ ਦੇਣੇ ਆ।
ਆ ਲੈ ਪੈਸੇ ਲੈ ਲੈ ਫੜ।
ਹੁਣ ਫੇਰ ਚਲੀ ਜਾਣਾ ਵਾ?
ਆਹੋ ਮੰਮੀ, ਜਾਵਾਂ ਟਾਈਮ ਨਾਲ, ਮੁੜ ਕੇ ਬੱਸ ਬੁੱਸ ਲੰਘ ਗਈ ਤੇ ਫਿਰ ਹਨੇਰਾ ਹੋਊਗਾ ਮੈਨੂੰ।
ਹਾਂ,
ਟਾਈਮ ਨਾਲ ਤੁਰੂੰਗੀ ਤੇ ਟਾਈਮ ਨਾਲ ਜਾਣ ਵਾਲੀ ਬਣੂਗੀ।
ਚੱਲ ਚੜਾਉਂਦਾ ਵਾ ਤੇ ਆ ਲੈ ਨਿਆਣੀਆਂ ਨੂੰ ਕੁਛ ਲਿਆ ਦੀ ਖਾਣ ਨੂੰ।
ਮੰਮੀ ਤੁਸੀਂ ਹਰ ਵਾਰੀ ਆ ਏਦਾਂ ਮੈਨੂੰ ਪੈਸੇ ਨਾ ਦਿਆ ਕਰੋ, ਮੇਰੇ ਕੋਲ ਹੁੰਦਾ ਜਾਂਦਾ ਟਾਈਮ ਪਾਸ, ਮੈਂ ਤੁਹਾਡੇ ਕੋਲ ਵੀ ਕਿੰਨੇ ਕੁ ਲਊਂਗੀ ਤੇ ਕਿੰਨੇ ਕੁ, ਮੇਰਾ ਏਦਾਂ ਨਹੀਂ ਮੈਨੂੰ ਚੰਗਾ ਜਿਹਾ ਲੱਗਦਾ।
ਨਹੀਂ ਚੱਲ ਤੇਰਾ ਟਾਈਮ ਪਾਸ ਹੁੰਦਾ ਵਾ ਤੇ ਸ਼ੁਕਰ ਵਾ ਅਸੀਂ ਆਨੇ ਆ ਹੁੰਦਾ ਵਾ ਤੇ, ਪਰ ਮਾਪਿਆਂ ਕੋ ਖਾਲੀ ਹੱਥੀਂ ਨੀ ਧੀਆਂ ਤੋਰੀਆਂ ਜਾਂਦੀਆਂ, ਉਹਨਾਂ ਨੂੰ ਕੁਛ ਤੇ ਕੁਛ ਦੇਣਾ ਪੈਂਦਾ ਵਾ।
ਚਲੋ ਠੀਕ ਆ, ਆਖਿਆ ਡੈਡੀ ਨੂੰ?
ਆਹੋ ਡੈਡੀ ਚਲ ਗਿਆ ਉਹ ਮੋਟਰਸਾਈਕਲ ਲੈ ਕੇ, ਤੇ ਜਾ ਤੂੰ ਚੱਲ ਜਾ ਨਾਲ।
ਚਲੋ ਠੀਕ ਆ, ਆ ਜਾਓ ਫਿਰ ਬਾਹਰ ਤੱਕ।
ਚੱਲ ਚੱਲ ਠੀਕ ਆ। ਹੈਂ ਚੰਗਾ।
ਚੰਗਾ ਮੰਮੀ, ਫੋਨ 'ਤੇ ਪੈਸੇ ਪਵਾਓ ਤੇ ਮੈਨੂੰ ਫੋਨ ਫਾਨ ਕਰਦੇ ਰਿਹਾ ਕਰੋ।
ਪੈਸੇ ਪਾਉਣ ਘੱਲਦੀ ਆ ਤੇ ਡੈਡੀ ਨੂੰ ਤੇ ਕੋਈ ਨੀ ਕਰਦੇ ਰਵਾਂਗੇ। ਕੁੜੀਆਂ ਵੱਲ ਵੀ ਖਿਆਲ ਰੱਖਿਆ ਕਰ।
ਚਲੋ ਨਹੀਂ ਕੋਈ ਨਹੀਂ, ਖਿਆਲ ਹੀ ਆ। ਠੀਕ ਜੇ।
ਹਾਂ ਚੰਗਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਹਿ ਜਾਓ। ਉਧਰ ਨੂੰ ਚੱਲੇ ਜੇ? ਮੈਂ ਵੀ ਉਹਨੂੰ ਜਾਣ ਦਿਆਂ, ਬਹਿ ਜਾਓ।
ਹਾਂ, ਘਰੇ ਜਾਣ ਡਈ। ਨਹੀਂ ਵੀਰ ਜੀ ਕੋਈ ਨਹੀਂ, ਮੈਂ ਤੁਰੀ ਆਉਂਦੀ ਆ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਉਹਨੂੰ ਹੀ ਜਾਣਾ, ਬਹਿ ਜਾਓ ਤੁਸੀਂ, ਦੁਪਹਿਰ ਲੱਗੀ ਆ, ਫਿਰ ਕੀ ਹੋ ਗਿਆ।
ਨਹੀਂ ਉਹ ਨਹੀਂ ਕੋਈ ਗੱਲ ਵੀਰ ਜੀ, ਬਹਿਣ ਨੂੰ ਤੇ ਮੈਂ ਬਹਿ ਜਾ, ਪਰ ਤੁਹਾਨੂੰ ਪਤਾ ਵਾ ਝੱਟ ਲੋਕੀ ਗੱਲਾਂ ਬਣਾਉਣ ਲੱਗ ਪੈਂਦੇ ਆ। ਕੋਈ ਨਹੀਂ ਮੈਂ
ਲੋਕਾਂ ਨੇ ਮੰਨਣ ਨੂੰ ਅਸੀਂ ਕੀ ਕਹਿਣਾ ਆ, ਆਪਣਾ ਘਰ ਦੇ ਸਾਰੇ ਸਹੀ ਸਾਨੂੰ ਸਮਝਦੇ ਆ, ਲੋਕਾਂ ਨੂੰ ਕੀ ਕਹਿਣਾ ਅਸੀਂ, ਤੁਸੀਂ ਬਹਿ ਜਾਓ, ਕੋਈ ਗੱਲ ਨਹੀਂ,
ਚਲੋ ਠੀਕ,
ਬਹਿ ਜਾਓ।
ਕੌਣ ਆ?
ਆ ਜਾਓ ਵੀਰ ਜੀ, ਚਾਹ ਪੀ ਕੇ ਚੱਲ ਜਿਓ।
ਨਾ ਨਾ, ਬਸ ਬਸ, ਧੰਨਵਾਦ, ਚਲੋ ਠੀਕ ਹੈ।
ਲੈ ਹਾਂ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਆ?
ਹਾਂਜੀ ਆ ਗਈ।
ਇਹ ਕੌਣ ਸੀ?
ਉਹ ਪਰਲੇ ਪਾਸੋਂ ਹੀ ਮੁੰਡਾ ਤੁਰੀ ਆਉਣ ਡਈ ਹਾਂ ਤੇ ਮੈਨੂੰ ਆਂਦਾ ਬਹਿ ਜਾਓ ਭਾਬੀ।
ਅੱਛਾ ਅੱਛਾ, ਚੱਲ ਮੈਂ ਆਉਣੀ, ਪਰਦੇ ਧੋਤੇ ਸੀ ਮੈਂ ਪਾ ਲਾਂ ਸੁੱਕਣੇ। ਵੇਖਾਂ ਇਹ ਪਿੰਡ ਦਾ ਮੁੰਡਾ ਸੀ ਪਰਲੇ ਪਾਸੇ, ਹੁਣ ਇਹਨੇ ਪਿੰਡ ਦੇ ਮੁੰਡਿਆਂ ਨਾਲ ਬਹਿ ਬਹਿ ਆਉਣਾ, ਕਰਦੀ ਜੋਬਨ ਨਾਲ ਗੱਲ।
ਨਹੀਂ, ਮੇਰੀ ਗੱਲ ਸੁਣੋ, ਆ ਟਾਹਲੀ ਥੱਲੇ ਬੈਠੇ ਰਹਿੰਦੇ ਜੇ ਸਾਰਾ ਦਿਨ। ਆ ਵੇਖਿਆ ਜੇ, ਦੀਪ ਚੜ ਕੇ ਆਈ ਕਿਸੇ ਮੁੰਡੇ ਨਾਲ ਮੋਟਰਸਾਈਕਲ ਤੇ।
ਮੈਂ ਤੇ ਵੇਖਿਆ ਨਹੀਂ।
ਤੁਸੀਂ ਵੇਂਦੇ ਤੇ ਪਤਾ ਲੱਗਦਾ ਵੀ ਪਛਾਣ ਹੈਗੀ ਮੁੰਡਾ ਪਿੰਡ ਦਾ ਕਿ ਇਹਦੇ ਪਿੰਡ ਦਾ, ਕਿੱਥੇ ਦਾ ਵਾ। ਫਿਰ ਵੀ ਥੋੜਾ ਬਹੁਤਾ ਤਾਂ ਪਤਾ ਹੁੰਦਾ ਹੀ ਆ। ਇੱਥੇ ਟਾਹਲੀ ਥੱਲੇ ਬਹਿ ਕੇ ਫੋਨ ਤੇ ਉਂਗਲਾਂ ਮਾਰੀਆਂ ਜਾਣੀਆਂ, ਕੁੜੀ ਛੱਡ ਗਈ, ਕੱਲੀ ਤੁਰੀ ਫਿਰਦੀ, ਪਤਾ ਨਹੀਂ ਪੇਕੇ ਪਹੁੰਚੀ ਵੀ ਆ ਕਿ ਨਹੀਂ। ਗੱਲਾਂ ਬਣਾਉਣ ਵਾਲਿਆਂ ਬੱਤੀ ਬੱਤੀ ਗੱਲਾਂ ਬਣਾਉਣੀਆਂ ਵਾ, ਪਤਾ ਵੀ ਹੋਣਾ ਚਾਹੀਦਾ ਤੁਹਾਨੂੰ।
ਦਵਿੰਦਰ, ਗਰਮੀ ਬੜੀ ਆ, ਜੇ ਕਿਸੇ ਨਾਲ ਬਹਿ ਕੇ ਆ ਵੀ ਗਈ ਹੋਊਗੀ ਤੇ ਫਿਰ ਕੀ ਹੋਇਆ?
ਫੇਰ ਕੀ, ਬੜਾ ਕੁਛ ਹੋਇਆ ਵਾ। ਅੱਗੇ ਇੱਕ ਦਿਨ ਬੁਖਾਰ ਚੜਿਆ ਸੀ, ਸਿਖਰ ਦੁਪਹਿਰ ਲੱਗੀ ਸੀ, ਮੰਮੀ ਨੂੰ ਲੈ ਕੇ ਤੁਰ ਕੇ ਗਈ। ਮੈਂ ਕਿਹਾ ਆਪਣੇ ਭਾਜੀ ਨਾਲ ਚੱਲ ਜਾ ਤੇ ਦਵਾਈ ਜਾ ਕੇ ਲੈ ਆ। ਆਂਦੀ ਨਾ ਨਾ, ਕੋਈ ਵੇਖ ਲੂਗਾ ਤੇ ਕੀ ਕਹੂਗਾ। ਤੇ ਅੱਜ ਕਈਆਂ ਨੇ ਵੇਖੀ ਹੋਣੀ ਤੇ ਕਈਆਂ ਨੇ ਗੱਲਾਂ ਬਣਾਉਣੀਆਂ ਹੀ ਓ।
ਉਹ
ਇਹਨੂੰ ਡੱਕ ਲੋ, ਡੱਕ ਲੋ।
ਕੋਈ ਨਹੀਂ ਗੱਲ ਬਣਾਉਂਦਾ, ਠੀਕ ਆ? ਆਪਣੇ ਇਤਬਾਰ ਚਾਹੀਦਾ।
ਆ ਤੇਰੇ ਨਾਲ ਨਾ ਗੱਲ ਕਰਨੀ ਨਾ, ਕੰਧ 'ਚ ਮੱਥਾ ਮਾਰਨ ਵਾਲੀ ਗੱਲ ਆ। ਮੈਂ ਤੇ ਕਰਨਾ ਹੀ ਹਾਂ ਵੀ ਚੱਲ ਦੱਸ ਮੁੰਡਾ ਵੇਖਿਆ ਹੋਊਗਾ। ਉਹ ਸੜਕ ਲੋਕੀ ਸੜਕਾਂ ਨੂੰ ਮੂੰਹ ਕਰਕੇ ਬਹਿੰਦੇ, ਤੂੰ ਪਛਾੜੀਆਂ ਕਰਕੇ ਵਿਆਹ ਕਰ। ਆਉਂਦਾ ਜਾਂਦਾ ਬੰਦਾ ਵੇਂਦਾ ਵਾ, ਪਰ ਨਾ ਗੱਲ ਕਰਦਾ ਕੋਈ ਫਾਇਦਾ ਹੀ ਨਹੀਂ ਤੇਰੇ ਨਾਲ ਤੇ ਬੰਦਿਆ। ਹਾਂ, ਕੱਲ ਨੂੰ ਕੋਈ ਚੰਦ ਚਾੜਤਾ ਤੇ ਫਿਰ ਵੇਖਿਓ, ਹੱਥ ਚੜ ਕੇ ਤੁਹਾਡੇ ਵਰਗੇ ਰਕਾਂ ਚੱਟਦੇ ਹੁੰਦੇ ਆ।
ਹਾਂ, ਕਿਹੜੀ ਗੱਲ ਕਰਦੀ, ਚੰਦ ਚਾੜਤਾ।
ਕੀ ਆ? ਉਰੇ ਆ ਪਤਾ।
ਓਹੋ, ਕੀ ਹੋਇਆ ਵਾ? ਕੀ ਹੋ ਗਿਆ ਵਾ?
ਅੱਛਾ, ਤਾਂ ਭੱਜੀ ਆ। ਓਹੋ,
ਕੀ ਹੋਇਆ ਵਾ? ਇਹਨੂੰ ਰੋਣ ਕਿਉਂ ਡਈ ਮੰਮੀ ਇਹ?
ਹੈਂ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ?
ਹਾਂ ਠੀਕ ਆ। ਇਹ ਕਿਉਂ ਰੋਣ ਡਈ ਆ?
ਬਾਥਰੂਮ ਆਇਆ ਕੀਤਾ ਤਾਂ ਨਹੀਂ, ਉਹ ਤਾਂ ਵੇਖ ਕੇ ਤੇਰੇ ਵੱਲ ਭੱਜ ਗਈ, ਮੈਂ ਤੇਰੇ ਵੱਲ ਵੇਖਿਆ ਹੀ ਨਹੀਂ ਆ। ਹੋਰ ਸੁਣਾ, ਆ ਜਾ। ਠੀਕ ਠਾਕ ਉੱਥੇ?
ਠੀਕ ਆ, ਹਾਂਜੀ ਵਧੀਆ, ਠੀਕ ਜੇ, ਤੁਸੀਂ ਦੱਸੋ?
ਹਾਏ ਨੀ ਵੇਖ ਕਿੱਦਾਂ ਚੰਬੜ ਗਈ ਆ।
ਤੁਸੀਂ ਆਂਦੇ ਜੇ ਛੱਡ ਜਿਆ ਕਰ, ਵੇਲਾ ਜੀ ਨਹੀਂ ਉਹਦਾ ਲੱਗਦਾ ਮੇਰੇ ਬਗੈਰ।
ਚੱਲ ਆ ਬਾਥਰੂਮ ਕਰ ਲਾ, ਆ ਜਾ ਬਾਥਰੂਮ ਕਰ ਲਾ।
ਚੱਲ ਕੋਈ ਕੋਈ ਨਹੀਂ, ਮੈਂ ਕਰਾ ਲੈਣਾ ਠਹਿਰ ਕੇ। ਕੀ ਕਰਨ ਡਈ ਸਿੰਮੂ?
ਸਿੰਮੂ ਆਵੇ ਇੱਥੇ ਡਈ ਹੁਣ ਭਾਂਡੇ ਮਾਂਜਣ।
ਸਿਮਰਨ
ਨੀ ਪਾਣੀ ਲਿਆ ਕੇ ਦੇ ਮਾਂ ਆਪਣੀ ਨੂੰ।
ਕਿੱਥੇ ਦੀਦੀ? ਕਿੱਥੇ ਆ ਦੀਦੀ?
ਨਾਨੀ ਦਾ ਹਾਲ ਚਾਲ ਪੁੱਛ ਲਾ।
ਕਿੱਥੇ ਆ? ਤੇਰਾ ਜੀ ਲੱਗ ਗਿਆ ਸੀ ਰੀਤ? ਜੀ ਲੱਗ ਗਿਆ ਸੀ ਮੰਮਾ ਬਿਨਾ?
ਲੈ ਹੁਣ ਫੋਲਣ ਡਿਆ ਵੀ ਖਾਣ ਨੂੰ ਕੁਛ ਲੈ ਕੇ ਆਈਏ।
ਆਹੋ, ਦਿੱਤੇ ਨਾਨੀ ਨੇ ਪੈਸੇ, ਆਂਦੀ ਚੀਜ਼ੀ ਲਿਆ ਦਿਓ ਰੀਤ ਨੂੰ।
ਅੱਛਾ।
ਮੈਂ ਤੇ ਕਿਤੇ ਖਲੋਤੀ ਨਹੀਂ, ਬੱਸ ਤੇ ਚੜ ਗਈ ਉੱਥੋਂ, ਡੈਡੀ ਬਿਠਾ ਗਏ ਸੀ ਬੱਸ ਤੇ।
ਹੂੰ।
ਮੰਮਾ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੇਰਾ ਪੁੱਤ, ਠੀਕ ਆ? ਹਾਂਜੀ। ਤੇ ਗਾੜੀਓਂ ਉੱਥੋਂ ਬੱਸ ਤੋਂ ਉਤਰੀ, ਉਹ ਪਰਲੇ ਪਾਸਿਓਂ ਮੁੰਡਾ ਸੀ ਤੇ ਆਂਦਾ ਬਹਿ ਜਾ ਭਾਬੀ, ਉਹ ਇੱਥੇ ਬੂਹੇ ਗਾੜੀ ਤਾਰ ਗਿਆ।
ਹੂੰ। ਅੱਛਾ, ਚੱਲ ਕੋਈ ਨੀ। ਨੀ ਲਿਆ ਉਰੇ, ਕੀ ਡਈ ਖੋਲ ਕੇ ਕਰਨ ਹੈਂ?
ਆ ਮਾਤਾ, ਗੱਲਾਂ ਮੇਰੇ ਤੇ ਤਾਂ ਗੁੱਸਾ ਬੜਾ ਤੈਨੂੰ ਆਉਂਦਾ ਵਾ। ਉਦਣ ਇਹ ਮਾੜੀ ਜੀ ਬਿਮਾਰ ਸੀ ਤੇ ਮੈਂ ਕਿਹਾ ਬੁਖਾਰ ਇਹਨੂੰ ਇੰਨਾ ਚੜਿਆ ਸੀ ਤੇ ਮੈਂ ਕਿਹਾ ਇਹ ਜੋਬਨ ਨਾਲ ਚੱਲ ਜਾ, ਤੇ ਕਹਿੰਦੀ ਕੋਈ ਵੇਖੂਗਾ ਤੇ ਕੀ ਆਖੂਗਾ ਦਵਾਈ ਲੈਣ ਹੈ। ਤੇ ਹੁਣ ਭਲਾ ਇਹਨੂੰ ਕੀ ਹੋ ਗਿਆ? ਇਹ ਬਗਾਨਾ ਮੁੰਡਾ, ਉੱਥੇ ਮੈਂ ਪਰਦੇ ਪਾਉਣ ਡਈ ਹਾਂ ਤੇ ਬਗਾਨਾ ਮੁੰਡਾ ਉਹ ਪਰਲੇ ਮਹੱਲੇ ਦਾ ਹੋਣਾ ਮੈਨੂੰ ਲੱਗਦਾ।
ਕੀ ਹੋ ਗਿਆ?
ਮੈਂ ਤੇ ਇਹਨਾਂ ਪਛਾਣ ਇੰਨੀ ਕਾ ਮਾੜੀ ਜੀ ਤੇ ਤਾਂ ਹੈਗੀ ਆ, ਜੇ ਬੰਦਾ ਲੰਘਦਾ ਹੋਵੇ ਗਲੀ ਥਾਣੀ ਤੇ। ਇਹ ਬਗਾਨੇ ਮੁੰਡੇ ਨਾਲ ਚੜ ਕੇ ਆਈ, ਉਹ ਚੰਗਾ ਕੰਮ ਨਹੀਂ ਆ, ਲੋਕਾਂ ਨੇ ਗੱਲਾਂ ਬਣਾਉਣ ਲੱਗ ਜਾਣੀਆਂ ਵਾ।
ਜੇ ਤੈਨੂੰ ਇੰਨੀ
ਲੁਤਰੀ ਤੇ ਮੇਰੀ ਫੇਰ ਨਹੀਂ ਰਹਿੰਦੀ ਕਹਿਣੋਂ, ਪਰ ਮੈਂ ਤੈਨੂੰ ਸਮਝਾਤਾ ਵਾ ਵੀ ਏਦਾਂ ਨਹੀਂ ਚੜ ਕੇ ਆਈਦਾ ਕਿਸੇ ਨਾਲ। ਤੂੰ ਘਰ ਫੋਨ ਲਾਉਂਦੀ, ਜੋਬਨ ਘਰ ਟਾਹਲੀ ਥੱਲੇ ਬੈਠਾ ਸੀ ਤੇ ਤੈਨੂੰ ਲੈ ਜਾਂਦਾ। ਉਹ ਵੱਖ ਬੁੜਬੁੜ ਡਿਆ ਕਰਨ ਵੀ ਵੇਖਣ ਵਾਲੇ ਕੀ ਆਂਦੇ ਹੋਣਗੇ ਵੀ ਦੀਪ ਵੇਖ ਕਿਸੇ ਨਾਲ ਚੜ ਕੇ ਆਈ ਆ। ਉਹ ਸਾਨੂੰ ਨਹੀਂ ਪਤਾ ਹੁੰਦਾ ਕਿਸੇ ਵੇਲੇ ਵੀ ਇਹ ਕਿਹਦਾ ਧੀ ਪੁੱਤ ਵਾ, ਪਰ ਲੋਕਾਂ ਨੂੰ ਸਾਰਾ ਪਤਾ ਹੁੰਦਾ ਕਿਹਦਾ ਮੁੰਡਾ ਤੇ ਕਿਹਨੂੰ ਚੜਾਈ ਜਾਂਦਾ ਵਾ। ਲੋਕਾਂ ਨੇ ਬੱਤੀ ਬੱਤੀ ਗੱਲਾਂ ਬਣਾਉਣੀਆਂ ਵਾ, ਸਾਡੇ ਸਿਰ 'ਚ ਸਵਾਹ ਨਾ ਪਵਾਈ, ਤੈਨੂੰ ਮੈਂ ਦੱਸਤਾ ਈ ਓ।
ਨਹੀਂ ਹੋਣੀਏ ਹੋਣੀਏ, ਮੂੰਹ ਚ ਪਾ ਲਿਆ ਉਹਨੇ।
ਮਾਂ ਮੰਮੀ, ਤੂੰ ਤੇ ਮੇਰੇ ਵੱਲ ਦੀ ਗੱਲ ਕਰਨੀ ਨੀ ਨਾ ਹਮੇਸ਼ਾ, ਜੇ ਮਾੜੇ ਕੰਮ ਤੋਂ ਕਵਾਂ ਤਾਂ ਵੀ ਮਾੜੀ, ਚੰਗੇ ਤੋਂ ਕਵਾਂ ਮੈਂ ਤਾਂ ਵੀ ਮਾੜੀ। ਮੈਂ ਹੀ ਮਾੜੀ ਹੋ ਗਈ, ਤੁਸੀਂ ਚੰਗੀਆਂ ਹੋ ਗਈਆਂ।
ਮਾੜਾ ਕਰ ਕਿਹੜਾ ਕੀਤਾ ਉਹਨੇ?
ਹਾਂ ਐਦੋਂ ਵੱਧ ਕਿਹੜਾ ਵਾ?
ਹੈਂ?
ਮੈਂ ਤਾਂ ਕਦੀ ਕਿਸੇ ਦੇ ਪਿੰਡ ਦੇ ਬੰਦੇ ਨਾਲ ਨਹੀਂ ਚੜ ਕੇ ਆਈ, ਕੋਈ ਆਪਣਾ ਲੱਗਦਾ ਹੀ ਹੋਵੇ ਭਾਵੇਂ। ਫੋਨ ਕਰਦੀ ਹੈ, ਇਹਦੇ ਕੋਲ ਕਿਹੜਾ ਫੋਨ ਹੈ ਨਹੀਂ। ਫੋਨ ਲਾਉਂਦੀ ਵੀ ਮੈਨੂੰ ਜੋਬਨ ਨੂੰ ਘੱਲੋ ਤੇ ਮੈਨੂੰ ਲੈ ਜੇ ਅੱਡੇ ਤੋਂ।
ਰਹਿਣ ਦੇ, ਰਹਿਣ ਦੇ ਦੀਦੀ, ਤੂੰ ਗੱਲਾਂ ਨਾ ਬਹੁਤੀਆਂ ਕਰ। ਮੰਮੀ, ਮੈਂ ਲਾਇਆ ਸੀ ਇੱਕ ਦੋ ਵਾਰੀ ਜੋਬਨ ਭਾਜੀ ਨੂੰ ਵੀ ਫੋਨ ਵੀ ਮੈਨੂੰ ਅੱਡੇ ਤੋਂ ਲੈ ਜਾਓ, ਤੇ ਉਹਦੀਆਂ ਵੀ ਕਈ ਦੀਆਂ ਕਈ ਗੱਲਾਂ ਬਣੀਆਂ ਸੀ। ਚੱਲ ਅੱਛਾ, ਜੇ ਉਹਨੇ ਮੋਟਰਸਾਈਕਲ ਖਿਲਾਰ ਕੇ ਮੈਨੂੰ ਕਹਿ ਹੀ ਦਿੱਤਾ ਵੀ ਭਾਬੀ ਜੀ ਬਹਿ ਜਾਓ, ਤੇ ਮੈਂ ਤਾਂ ਉਹਨੂੰ ਵੀ ਕਿਹਾ, ਮੈਂ ਕਿਹਾ ਨਹੀਂ ਵੀਰ, ਮੈਂ ਤੁਰੀ ਆਉਂਦੀ। ਕਹਿੰਦਾ ਸਿਖਰ ਦੁਪਹਿਰ ਲੱਗੀ, ਕਿੱਥੇ ਤੁਸੀਂ ਤੁਰੇ ਜਾਓਗੇ, ਮੈਂ ਬੂਹੇ ਥਾਣੀ ਲੰਘਣਾ। ਤੇ ਅਗਲੇ ਨੇ ਮੈਨੂੰ ਬਿਠਾ ਲਿਆ। ਮੰਮੀ, ਮੈਂ ਆਉਂਦਿਆਂ ਤੁਹਾਡੇ ਨਾਲ ਪਹਿਲਾਂ ਇਹ ਗੱਲ ਕੀਤੀ ਵੀ ਮੈਂ ਬੂਹੇ ਗਾੜੀ ਉਤਰੀ ਆ, ਤੇ ਕੋਈ ਐਡੀ ਕਿਸੇ ਨੂੰ ਮੂੰਹ ਚ ਵੀ ਨਹੀਂ ਪਾ ਲੈਣ ਲੱਗਾ ਹੁੰਦਾ। ਲੋਕੀ ਦੁਨੀਆ ਤੁਰੀ ਫਿਰਦੀ ਆ, ਕੋਈ ਕਿਸੇ ਨਾਲ ਜਾਂਦਾ, ਕੋਈ ਕਿਸੇ ਨਾਲ ਜਾਂਦਾ।
ਐਦਾਂ ਦੀ ਸੋਚ ਨਹੀਂ ਰੱਖੀ ਦੀ ਹੁੰਦੀ ਦਵਿੰਦਰ, ਚੰਗਾ ਨਹੀਂ ਆ।
ਚੱਲ ਚੰਗਾ, ਤੁਸੀਂ ਸੋਚਾਂ ਰੱਖੋ ਵਧੀਆ, ਮੇਰੀ ਸੋਚ ਨੂੰ ਤੂੰ ਕੀ ਕਹਿਣਾ ਵਾ? ਜਿੱਦਣ ਕੋਈ ਚੰਦ ਚੜ ਗਿਆ ਨਾ ਤਾਂ ਫਿਰ ਮੇਰੇ ਵੱਲ ਨਾ ਲਾਮਾ ਲੈ ਗਈ ਤੇ ਨਾ ਮੇਰੇ ਬੰਦੇ ਨੂੰ ਮੈਂ ਗਾੜੀ ਹੋਣ ਦੇਣਾ ਹੀ। ਇਹੋ ਜਿਹੀਆਂ ਬੰਦੇ ਮਰਵਾ ਦਿੰਦੀਆਂ ਹੁੰਦੀਆਂ ਵਾ। ਅਕਲ ਤੇ ਤੁਹਾਨੂੰ ਆਉਣੀ ਨਹੀਂ ਦੋਵਾਂ ਨੂੰ ਸਾਰੀ ਉਮਰ।
ਬੰਦਾ ਵੇ ਬੰਦਾ ਵੇ ਜਿਹਦਾ ਪਿੱਛੋਂ ਲੈ ਕੇ ਆਈ ਆ ਇਹ, ਵੇਖਾਂ ਗੱਲਾਂ ਵੇਖ ਕਰਦੀ, ਵੇਖ ਲਾ।
ਮੰਮੀ, ਮੈਂ ਨਹੀਂ ਇਹਨਾਂ ਦੇ ਨਾਲ ਮੱਥਾ ਲਾ ਸਕਦੀ।
ਇਹਨੇ ਤੇ ਬਿਮਾਰ ਹੀ ਮੈਨੂੰ ਕਰ ਛੜਿਆ ਕਿਤੇ ਇਹੋ ਜਿਹੀ ਨੇ।
ਮੈਂ ਤੇ ਫਸੀ ਪਈ ਆ। ਜੇ ਮੈਂ ਪੇਕੇ ਜਾਂਦੀ ਆ ਤੇ ਮੈਂ ਮਾਂ ਪਿਓ ਵੱਲ ਵੇਹਨੀ ਆ ਤੇ ਤਾਂ ਝੋਰਦੀ ਆ ਵੀ ਹਾਏ, ਮੇਰੇ ਮਾਂ ਪਿਓ ਮੇਰਾ ਫਿਕਰ ਲੈ ਲੈ ਮਰਨ ਡਏ ਆ। ਜੇ ਮੈਂ ਇੱਥੇ ਹੁੰਨੀ ਆ ਤੇ ਇਹ ਮੈਨੂੰ ਜੀਣ ਨਹੀਂ ਦਿੰਦੀ, ਮੈਂ ਕਿਹੜੇ ਖੂਹ ਚ ਪਵਾਂ?
ਖੂਹ ਕਿਸੇ ਚ ਨਹੀਂ ਪੈਣਾ, ਚੰਗਾ ਖੂਹ ਖਾ ਚ ਰਹਿਣ ਦੇ ਪੈਣ ਨੂੰ। ਜਦੋਂ ਬੰਦਾ ਇਦਾਂ ਹੋ ਜੇ ਨਾ ਤਾਂ ਦੁਨੀਆ ਬੜਾ ਕੁਛ ਬੋਲਦੀ ਹੁੰਦੀ ਆ, ਕੋਈ ਕਿਸੇ ਨੂੰ ਟਿਕਣ ਨਹੀਂ ਦਿੰਦਾ। ਕੋਈ ਚੰਗਾ ਲੀੜਾ ਪਾ ਲੇ ਤਾਂ ਵੀ ਪਤਾ ਹੀ ਆ ਨਾ ਤੈਨੂੰ, ਸਮਝਦਾਰ ਬਣ ਹੁਣ ਤੂੰ। ਇਹ ਕੰਨ ਸੁਣ ਤੇ ਇਧਰੋਂ ਦੀ ਕੱਢ ਦੇ।
ਮੰਮੀ, ਲੋਕੀ ਕਹਿਣ ਆ ਤੇ ਗੱਲ ਮੰਨਣ ਚ ਆਉਂਦੀ ਆ ਵੀ ਚੱਲ ਲੋਕਾਂ ਕੀਤੀਆਂ, ਮੈਨੂੰ ਤੇ ਮੇਰੇ ਘਰ ਦੇ ਹੀ ਨਹੀਂ ਜੀਣ ਦਿੰਦੇ।
ਸ਼ੁਰੂਆਤ ਹੀ ਘਰ ਤੋਂ ਹੁੰਦੀ ਆ। ਘਰ ਦੇ ਚੰਗੇ ਹੋਣ ਨਾ, ਬਾਹਰ ਕੋਈ ਗੱਲ ਨਹੀਂ ਕਰਦਾ ਹੁੰਦਾ, ਚੰਗਾ।